ਕੱਲ ਸ਼ਾਮ ਦੇ ਟਾਈਮ ਗਿੱਲ ਪਲੇਸ ਸਮਰਾਲੇ ਸਾਡੇ ਤੇ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ ਜਿਹਦੇ ਵਿੱਚ ਲੜਕੀਆਂ ਵੀ ਇੰਨੀਆਂ ਸਨ ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵਾਲ ਗਲਾਸ ਵੀ ਛੁੱਟਿਆਗਾ ਕੋਈ ਸ਼ਾਹੀ ਬੰਦੇ ਸੀ ਜਿਹਨਾਂ ਇਹ ਜਰੂਰ ਸਿੰਘ ਦੇ ਤੇ ਦੋ ਦੰਨ ਨਾਮ ਨੂੰ ਸਾਥੀ ਸੀ ਜਿਵੇਂ ਸਾਡੇ ਕੋਲ ਇਹਦੀ ਵੀਡੀਓ ਆਈ ਹੈ ਮਰੇਟ ਆਈ ਹੈ ਇਹਦੀ ਅਸੀਂ ਤਹਿਕੀਕਤ ਕਰਕੇ ਮਾਣੂ ਕੋ ਸਸਮਝਾਉਦੇ ਧਿਆਨ ਜੀ ਲੈਂਦਾ ਯੂਨਨ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ ਜਿਨ੍ਹਾਂ ਦੇ ਨਿਰਦੇਸ਼ਾਂ ਮੁਤਾਬਕ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੁਜ਼ਮ ਸੀ ਤੇ ਉਹਦੇ ਦੋ ਦੋ ਸਾਥੀ ਜਿਹਨਾਂ ਦੇ ਕਲਾਬ 294 506 ਤੇ 509 ਆਈਪੀ ਕੀ ਗਏ ਸਮਰਾਲਾ थाना ਮਗੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ ਕਿ ਕਿੱਥੇ ਦੇ ਰਹਿਣ ਵਾਲਾ ਜੀ ਕੋਈ ਮੁਲਾਜ਼ਮ ਵਗੈਰਾ ਵੀ ਆ ਪੁੱਛ ਇਹ ਅਰੇ ਕਨਫਰਮ ਦਾ ਬਾਅਦ ਚ ਹੋਇਆ ਮੁੱਢਲੀ ਤਰੀਸ਼ ਉਦੋਂ ਲੱਗਿਆ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਮੁਲਾਜਮ ਹਨ ਅਨੰਮਾ ਪਿੰਡ ਦਾ ਪਿਛੋ ਰਹਿਣ ਵਾਲਾ ਇਹਨਾਂ ਦੇ ਪਰਚਾ ਦਾ ਦਿੱਤਾ ਜੀ ਕੀ ਕੀ ਨਾਮ ਨੇ ਤੇ ਕਿਹੜੀ ਧਰਮਾਂ ਦਾ ਪਛਤਾ ਦਰਜ ਕੀਤਾ ਗਿਆ ਜਿਹੜਾ ਕੇਸ ਰਿਪੋਰਟ ਕੀਤਾ ਜਗਨੂਪ ਸਿੰਘ ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ ਉਹਨਾਂ ਨੇ ਤਰੀਸ਼ ਜਿਹੜਾ ਵੀਡੀਓ ਹੀ ਕਬਜ਼ੇ ਚ ਲਿਆ ਗਿਆ ਉਹਨਾਂ ਦਾ ਵੀ ਪਤਾ ਲਾ ਲਾਂਗੇ ਇਹਨਾਂ ਦੇ ਖਿਲਾਫ ਜਿਹੜਾ ਪਰਚਾ 294 506 ਤੇ 509 ਇਹ ਬੀਸੀ ਜਿਹੜਾ ਸੱਤਰਾ ਮਨਤਲ ਜਿਹੜਾ ਦਰਜ ਕੀਤਾ ਗਿਆ